ਅਗਰ ਪੰਜਾਬ ਦੀ M S P ਟੁੱਟ ਗਈ ਤਾਂ ਸਮਝ ਲਓ ਪੰਜਾਬ ਬਰਬਾਦ ਹੋ ਜਾਏਗਾ। ਪੁੱਛੋ ਕਿਉਂ? ਇਹ ਪੈਲਸ, ਇਹ ਕਰਿਆਨੇ ਦੀਆਂ ਦੁਕਾਨਾਂ, ਇਹ ਕੱਪੜੇ ਦੀਆਂ ਦੁਕਾਨਾਂ, ਇਹ ਫੈਕਟਰੀਆਂ, ਇਹ ਹੋਟਲ, ਇਹ ਢਾਬੇ, ਇਹ ਸਪੀਕਰ ਵਾਲੇ, ਇਹ ਗਾਉਣ ਵਾਲੇ, ਇਹ ਵਿਆਹ ਮਕਲਾਵੇ ਖੇਤੀ ਦੇ ਨਾਲ ਚੱਲਦੇ। ਕਿਵੇਂ ਕਿਵੇਂ ਚੱਲਦੇ? ਚਾਲੀ ਅੱਸੀ ਹਜ਼ਾਰ ਕਰੋੜ ਰੁਪਈਆ ਜਦੋਂ ਅਸੀਂ ਕਣਕ ਤੇ ਝੋਨਾ ਵੇਚਦੇ ਹਾਂ ਤੇ ਪੰਜਾਬ ਦੇ ਵਿੱਚ ਸਰਕਾਰ ਦਾ ਆ ਜਾਂਦਾ ਦਿੱਲੀੋਂ ਕਿੰਨਾ? ਅੱਸੀ ਹਜ਼ਾਰ ਕਰੋੜ ਰੁਪਈਆ ਸਾਲ ਦਾ। ਤੇ ਜਦੋਂ ਕਿਸਾਨਾਂ ਦੇ ਕੋਲੇ ਅੱਸੀ ਹਜ਼ਾਰ ਕਰੋੜ ਰੁਪਈਆ ਆਏ ਸਾਲ ਆ ਜਾਂਦਾ, ਉਹਨਾਂ ਦੇ ਨਾਲ ਉਸ ਪੈਸੇ ਦੇ ਨਾਲ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗਦੀਆਂ। ਜੇ ਸਰਕਾਰੀ ਖਰੀਦ ਟੁੱਟ ਗਈ ਤਾਂ ਪੰਜਾਬ ਬਰਬਾਦ ਹੋ ਜਾਏਗਾ। ਆ ਪੰਜ ਸੌ ਏਕੜ ਜ਼ਮੀਨ ਕਿਸਾਨਾਂ ਦੀ ਐਕਵਾਇਰ ਕਰਨ ਲੱਗੇ, ਚੌਵੀ ਹਜ਼ਾਰ ਏਕੜ ਲੁਧਿਆਣੇ ਐਕਵਾਇਰ ਕਰਨ ਲੱਗੇ। ਜੇ ਬਿਲਡਿੰਗਾਂ ਬਣ ਗਈਆਂ, ਜੇ ਫਲੈਟ ਬਣ ਗਏ, ਜੇ ਖੇਤੀ ਪ੍ਰਧਾਨ ਸੂਬਾ ਨਾ ਰਿਹਾ ਤਾਂ ਸਾਡੇ ਪੰਜਾਬ ਦੀ ਇਕਨੋਮੀ ਥੱਲੇ ਵੱਜੇਗੀ, ਅਰਥ ਵਿਵਸਥਾ ਰੁਲ ਜਾਏਗੀ ਤੇ ਸਾਡਾ ਮਾੜਾ ਹਾਲ ਹੋ ਜਾਏਗਾ। ਇਹ ਕਿਉਂ ਕਰ ਰਹੇ ਹੈ? ਇਹ ਇਸ ਕਰਕੇ ਕਰ ਰਹੇ ਕਿ ਜਿਹੜਾ ਪੰਜਾਬ ਹੈ ਉਹ ਬੀਜੇਪੀ ਦੀ ਈਨ ਨਹੀਂ ਮੰਨ ਰਿਹਾ, ਉਹ ਆਰਐਸਐਸ ਦੀ ਵਿਚਾਰਧਾਰਾ ਨਹੀਂ ਮੰਨ ਰਿਹਾ। ਔਰ ਜਿੰਨਾ ਚਿਰ ਪੰਜਾਬ ਸਕਸ਼ਮ ਹੈ, ਜਿਹੜਾ ਵਿਅਕਤੀ ਆਪਣੇ ਘਰੇ ਰੋਟੀ ਖਾਂਦਾ ਢਿੱਡ ਭਰ ਕੇ, ਉਹ ਦੂਜੇ ਦੇ ਅੱਗੇ ਹੱਥ ਨਹੀਂ ਫੈਲਾ ਸਕਦਾ। ਪੰਜਾਬ ਸਕਸ਼ਮ ਹੈ ਤੇ ਪੰਜਾਬ ਨੂੰ ਅਗਰ ਕਮਜ਼ੋਰ ਕਰਨਾ ਤਾਂ ਇਹਨਾਂ ਦੀ ਸਾਹ ਪ੍ਰਣਾਲੀ ਤੇ ਹੱਥ ਰੱਖੋ। ਜਦੋਂ ਇਹਨਾਂ ਦੀ ਸਾਹ ਪ੍ਰਣਾਲੀ ਤੇ ਹੱਥ ਰੱਖਾਂਗੇ, ਫਿਰ ਇਹ ਤੜਫੇਗਾ ਪੰਜਾਬ ਤੇ ਫਿਰ ਆਰਐਸਐਸ ਦੀ ਵਿਚਾਰਧਾਰਾ ਇਸ ਪੰਜਾਬ ਤੇ ਲਾਗੂ ਹੋ ਸਕਦੀ ਹੈ। ਕਿਉਂ? ਚੰਗਾ ਭਲਾ ਐਮਐਸਪੀ ਚੱਲ ਰਿਹਾ। ਇਹ ਤੇ ਹੋਇਆ ਕੀ? ਰਾਤ ਨੂੰ ਭਗਵੰਤ ਮਾਨ ਨੇ ਇਹ ਸੰਵਿਧਾਨ ਦੀ ਉਲੰਘਣਾ ਕਰਕੇ, ਇਹ ਜਿਹੜਾ ਭਗਵੰਤ ਮਾਨ ਹੈ ਇਹ ਬੀਜੇਪੀ ਨਾਲ ਰਲਿਆ ਹੋਇਆ ਹੈ ਔਰ ਇਸ ਵਿਅਕਤੀ ਨੇ ਬੀਜੇਪੀ ਦੇ ਅਮਿਤ ਸ਼ਾਹ ਦੇ ਕਹਿਣ ਤੇ ਪੰਜਾਬ ਦੇ ਅੰਨਦਾਤੇ ਤੇ ਰਾਤ ਨੂੰ ਅਹਿਮਦ ਸ਼ਾਹ ਅਬਦਾਲੀ ਦੇ ਵਾਂਗ ਕੁੱਟਿਆ, ਉਹਨੂੰ ਪੱਗਾਂ ਤੋਂ ਫੜ ਫੜ ਕੇ, ਵਾਲਾਂ ਤੋਂ ਫੜ ਫੜ ਕੇ ਘੜੀਸਿਆ। ਮੇਰੀਆਂ ਮਾਵਾਂ ਤੇ ਭੈਣਾਂ ਨੂੰ, ਜਿਹੜੇ ਉਹਨਾਂ ਦੇ ਟਰੈਕਟਰ ਤੇ ਟਰਾਲੀਆਂ ਸਨ, ਉਹ ਇਹਨਾਂ ਦੇ ਐਮਐਲਏ ਲੈ ਗਏ। ਇਹ ਸੰਵਿਧਾਨ ਦੀ ਉਲੰਘਣਾ ਹੈ। ਇਸ ਕਰਕੇ ਮੈਂ ਸੰਵਿਧਾਨ ਦੀ ਰਾਖੀ ਕਰਨਾ ਚਾਹੁੰਦਾ ਹਾਂ। ਰਾਹੁਲ ਗਾਂਧੀ, ਅੱਜ ਕੀ ਹੋ ਰਿਹਾ ਹੈ? ਆ ਟੈਲੀਵਿਜ਼ਨ ਟੈਲੀਵਿਜ਼ਨ ਤੇ ਉਹ ਵਿਖਾਇਆ ਜਾਂਦਾ ਹੈ ਜੋ ਦੇਸ਼ ਦਾ ਪ੍ਰਧਾਨ ਮੰਤਰੀ ਚਾਹੁੰਦਾ ਹੈ। ਪੰਜਾਬ 'ਚੋਂ ਵਿਖਾਇਆ ਜਾਂਦਾ ਹੈ ਜੋ ਪੰਜਾਬ ਦਾ ਮੁੱਖ ਮੰਤਰੀ ਚਾਹੁੰਦਾ ਹੈ। ਕਿਉਂ? ਚੈਨਲ ਵਾਲਿਆਂ ਨੂੰ ਮਾਇਆ ਦਿੱਤੀ ਜਾਂਦੀ ਹੈ, ਉਹਨਾਂ ਦੇ ਬੰਦੇ ਬੈਠੇ। ਅਰੋੜਾ ਸਾਹਿਬ ਦੀ ਚੰਗੀ ਖਬਰ ਆਈ, ਉਹਨਾਂ ਨੇ ਕਹਿਣਾ ਇਹਨੂੰ ਉਤਾਰ ਦਿਓ, ਸਾਡੀ ਚਲਾਓ, ਕਿਉਂਕਿ ਜ਼ਿਆਦਾ ਜਨਤਾ ਟੈਲੀਵਿਜ਼ਨ ਵੇਖਦੀ ਹੈ। ਨੱਬੇ ਪਰਸੈਂਟ ਟੈਲੀਵਿਜ਼ਨ ਅਡਾਨੀ ਤੇ ਅੰਬਾਨੀ ਨੇ ਚੈਨਲ ਖਰੀਦੇ ਹੈ। ਐਨਡੀਟੀਵੀ, ਆਜ ਤੱਕ, ਇਹ ਸਾਰੇ ਉਹਨਾਂ ਦੇ। ਤੇ ਰਾਹੁਲ ਗਾਂਧੀ ਦੀ ਫੋਟੋ ਨਹੀਂ ਆਉਣ ਦਿੰਦੇ। ਇਹ ਕੇਵਲ Modi ਸਾਹਿਬ ਨੂੰ ਵਿਖਾਇਆ ਜਾਂਦਾ ਹੈ। ਇਹ ਜਾਣ ਬੁੱਝ ਕੇ ਬੇਵਕੂਫ ਬਣਾਇਆ ਜਾਂਦਾ ਹੈ। ਰਾਹੁਲ ਗਾਂਧੀ ਨੂੰ ਦੋ ਸਾਲ ਦੀ ਸਜ਼ਾ ਦੇਤੀ। ਕਿਉਂ ਦਿੱਤੀ? ਕੋਈ ਰਾਹੁਲ ਗਾਂਧੀ ਨੇ ਬੰਦਾ ਨਹੀਂ ਮਾਰਿਆ, ਕਿਸੇ ਨੂੰ ਗਾਲ ਨਹੀਂ ਕੱਢੀ, ਕੇਵਲ ਰਾਹੁਲ ਗਾਂਧੀ ਨੇ ਭਾਸ਼ਣ ਦਿੱਤਾ ਸੀ, ਲੇਕਿਨ ਦੋ ਸਾਲ ਦੀ ਸਜ਼ਾ ਘਰ ਲੈ ਲਿਆ ਔਰ ਸਦੱਸਤਾ ਰੱਦ ਕਰ ਦਿੱਤੀ ਗਈ ਦੋ ਸਾਲ ਦੀ। ਤੇ ਜੇ ਰਾਹੁਲ ਗਾਂਧੀ ਨੂੰ ਦੋ ਸਾਲ ਦੀ ਸਜ਼ਾ ਕਰ ਸਕਦੇ ਹੈ ਭਾਸ਼ਣ ਦੀ, ਤਾਂ ਸ਼ਾਮ ਸੁੰਦਰ ਅਰੋੜੇ ਨੂੰ ਬਿਨਾਂ ਗੱਲ ਤੋਂ ਬਿਨਾਂ ਗੱਲ ਤੋਂ ਜੇਲ੍ਹ ਵੀ ਭੇਜ ਸਕਦੇ ਹੈ। ਇਹ ਸੰਵਿਧਾਨ ਦੀ ਉਲੰਘਣਾ ਹੈ, ਇਹ ਸੰਵਿਧਾਨ ਦੇ ਖਿਲਾਫ ਹੈ। ਇਸ ਕਰਕੇ ਅਸੀਂ ਲੜਾਈ ਲੜ ਰਹੇ ਹਾਂ। ਕਿਉਂ? ਕਿਉਂਕਿ ਪਤਾ ਹੈ ਬੀਜੇਪੀ ਨੂੰ ਕਿ ਜਿੰਨਾ ਚਿਰ ਸੋਨੀਆ ਗਾਂਧੀ, ਰਾਹੁਲ ਗਾਂਧੀ ਤੇ ਗਾਂਧੀ ਪਰਿਵਾਰ ਜਿਉਂਦਾ, ਓਨਾ ਚਿਰ ਇਸ ਦੇਸ਼ ਤੇ ਆਰਐਸਐਸ ਦੀ ਵਿਚਾਰਧਾਰਾ ਲਾਗੂ ਨਹੀਂ ਹੋ ਸਕਦੀ। ਔਰ ਤੁਸੀਂ ਦੇਖੋ, ਸੋਨੀਆ ਗਾਂਧੀ ਇੱਕ ਵਿਧਵਾ ਔਰਤ, ਜਿਸ ਨੇ ਇੱਕ ਸਰਦਾਰ, ਡੇਢ ਪਰਸੈਂਟ ਦੀ ਆਬਾਦੀ ਹੈ ਸਰਦਾਰਾਂ ਦੀ, ਡੇਢ ਪਰਸੈਂਟ ਸਿੱਖਾਂ ਦੀ, ਜਿਹੜਾ ਕਦੇ ਚੁਣਾਵ ਨਹੀਂ ਜਿੱਤਿਆ, ਜਿਹੜਾ ਕਦੇ ਚੁਣਾਵ ਨਹੀਂ ਜਿੱਤਿਆ, ਡਾਕਟਰ ਮਨਮੋਹਨ ਸਿੰਘ ਗਾਂਧੀ, ਜਿਹਨੇ ਫੈਸਲਾ ਲਿਆ। ਅੱਜ ਕੱਲ ਕੋਈ ਰਿਕਸ਼ਾ ਯੂਨੀਅਨ ਦੀ ਪ੍ਰਧਾਨਗੀ ਛੱਡਣ ਲਈ ਤਿਆਰ ਨਹੀਂ ਹੈ, ਅੱਜ ਕੋਈ ਅੱਜ ਕੋਈ ਆਟੋ ਰਿਕਸ਼ੇ ਦੀ ਪ੍ਰਧਾਨਗੀ ਛੱਡਣ ਲਈ ਤਿਆਰ ਨਹੀਂ ਹੈ, ਲੇਕਿਨ ਸੋਨੀਆ ਗਾਂਧੀ ਨੇ ਆਪਣਾ ਤਿਆਗ ਕਰਕੇ, ਆਪਣੀ ਕੁਰਸੀ ਛੱਡ ਕੇ ਦੇਸ਼ ਦਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਬਣਾਇਆ। ਔਰ ਡਾਕਟਰ ਮਨਮੋਹਨ ਸਿੰਘ ਨੇ ਦੇਸ਼ ਦੇ ਅੰਦਰ, ਦੁਨੀਆ ਦੇ ਅੰਦਰ ਇੱਕ ਐਸਾ ਨਾਮ ਪੈਦਾ ਕੀਤਾ ਕਿ ਦੁਨੀਆ ਡਾਕਟਰ ਮਨਮੋਹਨ ਸਿੰਘ ਨੂੰ ਸਲਾਮਾ ਕਰਦੀ ਹੈ। ਜੇ ਚਾਹੁੰਦੀ ਸੋਨੀਆ ਗਾਂਧੀ ਤਾਂ ਰਾਹੁਲ ਗਾਂਧੀ ਜੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾ ਸਕਦੀ ਸੀ, ਲੇਕਿਨ ਉਹਨਾਂ ਨੇ ਕਿਹਾ ਕਿ ਨਹੀਂ, ਡਾਕਟਰ ਮਨਮੋਹਨ ਸਿੰਘ ਨੂੰ ਬਣਾਇਆ। ਇਸ ਕਰਕੇ ਅਸੀਂ ਕਾਂਗਰਸ ਪਾਰਟੀ ਦਾ ਹਿੱਸਾ ਹੈ। ਇਸ ਕਰਕੇ ਜਿਹੜੀਆਂ ਭਾਵਨਾਵਾਂ ਅੱਜ ਸ਼ਾਮ ਸੁੰਦਰ ਜੀ ਨੇ ਪ੍ਰਗਟ ਕੀਤੀਆਂ, ਮੈਂ ਦੇਖ ਰਿਹਾ ਸੀ ਸ਼ਾਮ ਸੁੰਦਰ ਜੀ, ਮੈਂ ਅੰਦਾਜ਼ਾ ਲਾਉਣਾ ਰਹਿੰਦਾ, ਜਦੋਂ ਤੁਸੀਂ ਕਿਹਾ ਤੁਸੀਂ ਕਿਹਾ ਮੇਰੀ ਹੁਣ ਅੰਤਿਮ ਸਾਹ, ਮੇਰੀ ਲਾਸ਼ ਹੁਣ ਤਿਰੰਗੇ ਝੰਡੇ ਵਿੱਚ ਜਾਏਗੀ, ਮੈਂ ਮਾਫੀ ਮੰਗਦਾ। ਤੇ ਤੁਹਾਡੀ ਕੁੜੀ ਉਹ ਸ਼ਿਵਾਨੀ, ਉਹਦੀਆਂ ਅੱਖਾਂ ਦੇ ਵਿੱਚ ਮੈਂ ਉਹ ਪਿਆਰ ਤੇ ਉਹ ਆਂਸੂ ਵੇਖੇ, ਉਹ ਭਾਵਨਾ ਦੇਖੀ। ਪਤਾ ਨਹੀਂ ਕਿਹੜੀਆਂ ਮਜਬੂਰੀਆਂ ਦੇ ਸਦਕਾ ਬੰਦਾ ਜ਼ਿੰਦਗੀ ਦੇ ਵਿੱਚ ਕਈ ਵਾਰੀ ਕਦਮ ਚੁੱਕ ਲੈਂਦਾ, ਲੇਕਿਨ ਜਿਸ ਪ੍ਰਕਾਰ ਤੁਸੀਂ ਹੱਥ ਜੋੜ ਕੇ ਆਪਦੇ ਲੋਕਾਂ ਨੂੰ, ਕਿਉਂਕਿ ਇਹ ਤੁਹਾਡੇ ਪਰਿਵਾਰ ਦੇ ਮੈਂਬਰ, ਆਪਣਾ ਕਬੂਲਨਾਮਾ ਕੀਤਾ, ਇਹ ਭੋਲੇ ਲੋਕ ਹੈ, ਇਹ ਪਿਆਰ ਕਰਦੇ ਹੈ, ਜਿਹੜਾ ਮਾਫੀ ਮੰਗ ਲੈ ਉਹਦੇ ਤੇ ਜਾਨ ਦੇ ਦਿੰਦੇ ਹੈ। ਤੇਰੇ ਤਾਂ ਹੁਸ਼ਿਆਰਪੁਰੀਏ ਹੈ, ਹੁਸ਼ਿਆਰਪੁਰੀਏ, ਇਹ ਹੁਸ਼ਿਆਰ ਪਹਿਲੇ ਤੋਂ ਹੀ ਕਹਿੰਦੇ ਵੀ ਹੁਸ਼ਿਆਰਪੁਰੀਆ ਤਾਂ ਸੀਗੀ, ਲੋਕ ਚੰਗੇ, ਇੱਥੋਂ ਦੇ ਸੂਝਵਾਨ ਲੋਕ ਹੈ। ਸੋ ਮੈਂ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਓਏ ਪੰਜਾਬ ਦੇ ਲੋਕੋ, ਕੇਵਲ ਅਸੀਂ ਜ਼ਿੰਦਗੀ ਆਪਣੇ ਲਈ ਜਿਉਣ ਨਹੀਂ ਆਏ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਵੀ ਇਸ ਦੇਸ਼ ਵਾਸਤੇ, ਇਸ ਧਰਤੀ ਮਾਂ ਵਾਸਤੇ, ਇਸ ਤਿਰੰਗੇ ਦੇ ਵਾਸਤੇ ਆਪਣਾ ਕੁਝ ਨਾ ਕੁਝ ਯੋਗਦਾਨ ਪਾਈਏ। ਜੇ ਭਗਤ ਸਿੰਘ, ਜੇ ਲਾਲਾ ਲਾਜਪਤ ਰਾਏ, ਜੇ ਸ਼ਹੀਦ ਊਧਮ ਸਿੰਘ, ਜੇ ਕਰਤਾਰ ਸਿੰਘ ਸਰਾਭਾ, ਮੰਗਲ ਪਾਂਡੇ, ਜੇ ਲੋਕ ਸੋਚਦੇ ਕਿ ਅਸੀਂ ਕਿਉਂ ਫਾਂਸੀ ਦਾ ਫੰਦਾ ਚੁੰਮਣਾ ਹੈ, ਅਸੀਂ ਕਿਉਂ ਚੁੰਮਣਾ ਹੈ, ਤਾਂ ਫੇਰ ਇਹ ਦੇਸ਼ ਆਜ਼ਾਦ ਨਹੀਂ ਹੋਣਾ ਸੀ। ਇਹ ਉਹ ਲੋਕ ਹੈ ਜਿਨ੍ਹਾਂ ਨੇ ਧਰਤੀ ਨੂੰ ਪਿਆਰ ਕੀਤਾ, ਜਿਹੜੇ ਮੁੱਖ ਮੰਤਰੀ ਮੰਤਰੀ ਨਹੀਂ ਬਣਨਾ ਚਾਹੁੰਦੇ ਸਨ, ਜਿਨ੍ਹਾਂ ਲੋਕਾਂ ਨੇ ਆਪਣੀ ਜਾਨ ਦੀ ਕੁਰਬਾਨੀ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਮੈਨੂੰ ਯਾਦ ਹੈ ਕਰਤਾਰ ਸਿੰਘ ਸਰਾਭਾ, ਜਿਹੜਾ ਸਰਾਭਾ ਪਿੰਡ ਲੁਧਿਆਣੇ 'ਚ ਆ ਬੈਠੇ ਸਾਡੇ ਸੰਦੀਪ ਸੰਧੂ ਸਾਹਿਬ, ਕਰਤਾਰ ਸਿੰਘ ਸਰਾਭਾ ਉੱਨੀ ਵਰਿਆਂ ਦਾ ਸੀ ਜਦੋਂ ਫਾਂਸੀ ਦੇ ਫੰਦੇ ਤੇ ਚੜਾਉਣ ਲੱਗੇ ਤੇ ਉਹਨੂੰ ਕਿਹਾ ਕਿ ਤੇਰੀ ਉਮਰ ਛੋਟੀ ਹੈ, ਇੱਕ ਮਾਫੀਨਾਮਾ ਲਿਖ ਦੇ, ਮਾਫੀਨਾਮਾ ਲਿਖ ਦੇ, ਅੰਗਰੇਜ਼ ਹੁਕਮਰਾਨ ਤੇਰੀ ਮੌਤ ਦੀ ਸਜ਼ਾ, ਤੇਰੀ ਮੌਤ ਦੀ ਸਜ਼ਾ ਉਮਰ ਕੈਦ ਦੇ ਵਿੱਚ ਤਬਦੀਲ ਕਰ ਦੇਣਗੇ। ਲੇਕਿਨ ਕਰਤਾਰ ਸਿੰਘ ਸਰਾਭੇ ਨੇ ਕੀ ਕਿਹਾ? ਕਹਿੰਦਾ ਨਾ ਰੁਕੋ, ਮੈਂ ਮਰਨਾ ਚਾਹਣਾ, ਮੈਨੂੰ ਛੇਤੀ ਫਾਂਸੀ ਦੇ ਫੰਦੇ ਤੇ ਚੜਾਓ, ਮੈਨੂੰ ਛੇਤੀ ਚੜਾਓ ਤਾਂ ਜੋ ਮੈਂ ਦੁਬਾਰੇ ਜਨਮ ਲੈ ਕੇ ਆਪਦੇ ਦੇਸ਼ ਦੀ ਆਜ਼ਾਦੀ ਦੇ ਵਾਸਤੇ ਇੱਕ ਵਾਰੀ ਫੇਰ ਫਾਂਸੀ ਦੇ ਫੰਦੇ ਤੇ ਚੜਾਂਗਾ। ਅਸੀਂ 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 ਉਹਨਾਂ ਦੇ ਉਹਨਾਂ ਦੇ ਵਾਰਿਸ ਹਾਂ। ਉਹ ਮੰਤਰੀ ਐਮਐਲਏ ਨਹੀਂ ਬਣਨਾ ਚਾਹੁੰਦੇ ਸਨ, ਉਹ ਤੁਹਾਡੇ ਲੋਕਾਂ ਦੇ ਵਾਸਤੇ, ਆ ਨੌਜਵਾਨਾਂ ਦੇ ਵਾਸਤੇ। ਇਸੇ ਕਰਕੇ ਮੈਂ ਕਹਿੰਦਾ ਇਤਿਹਾਸ ਪੜ੍ਹਨ ਦੀ ਲੋੜ ਹੈ। ਸ਼ਹੀਦ ਊਧਮ ਸਿੰਘ ਜਨਰਲ ਡਾਇਰ ਦਾ ਬਦਲਾ ਲੈਣ ਵਾਸਤੇ ਇੰਗਲੈਂਡ ਦੀ ਧਰਤੀ ਤੇ ਕਿੰਗਸਟਨ ਪੈਲੇਸ ਜਿੰਨਾ ਚਿਰ ਤੇ ਜਨਰਲ ਡਾਇਰ ਦੀ ਛਾਤੀ 'ਚ ਗੋਲੀਆਂ ਮਾਰ ਕੇ ਉਹਨੇ ਜਲਿਆਂਵਾਲੇ ਬਾਗ ਦਾ ਬਦਲਾ ਇੱਕੀ ਸਾਲਾਂ ਬਾਅਦ ਜਾ ਕੇ ਲੰਡਨ ਦੀ ਧਰਤੀ ਤੇ ਲਿਆ। ਤੇ ਅਸੀਂ ਉਹ ਇਨਕਲਾਬੀ ਜਿਹੜੇ ਲੋਕ ਸਨ, ਅਸੀਂ ਉਹਨਾਂ ਦੇ ਵਾਰਸ ਹਾਂ। ਸੋ ਮੇਰੀ ਬੇਨਤੀ ਹੈ ਤੁਹਾਨੂੰ ਲੋਕਾਂ ਨੂੰ, ਅੱਜ ਪੰਜਾਬ ਡੁੱਬਦਾ ਜਾ ਰਿਹਾ ਹੈ, ਅੱਜ ਪੰਜਾਬ ਮਰਦਾ ਜਾ ਰਿਹਾ ਹੈ। ਅੱਜ ਝਾੜੂ ਦੀ ਸਰਕਾਰ ਨੇ ਅੱਜ ਪੰਜਾਬ ਦੇ ਵਿੱਚ ਕਤਲੇਆਮ ਹੈ। ਅੱਜ ਬਾਬਾ ਸਾਹਿਬ ਅੰਬੇਦਕਰ ਦੇ ਬੁੱਤ ਤੇ ਖਾਲਿਸਤਾਨ ਲਿਖਿਆ ਜਾ ਰਿਹਾ ਹੈ। ਅੱਜ ਬਾਬਾ ਸਾਹਿਬ ਦੇ ਬੁੱਤ ਨੂੰ ਗੜ੍ਹਸ਼ੰਕਰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਮੁਲਾਜ਼ਮ ਸੜਕਾਂ ਤੇ, ਅੱਜ ਘਰਾਂ 'ਚ ਨਸ਼ਾ ਹੈ, ਅੱਜ ਪੰਜਾਬ ਤੇ ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਹੋ ਗਿਆ। ਅੱਜ ਸਰਕਾਰੀ ਸਕੂਲ ਖਾਲੀ ਪਏ ਹੈ, ਅੱਜ ਸਰਕਾਰੀ ਹਸਪਤਾਲਾਂ 'ਚ ਡਾਕਟਰ ਨਹੀਂ ਹੈ। ਅੱਜ ਗਰੀਬ ਗਰੀਬ ਹੁੰਦਾ ਜਾ ਰਿਹਾ ਹੈ। ਮਹਿੰਗਾਈ ਨੇ ਅੱਜ ਪੰਜਾਬ ਦੇ, ਦੇਸ਼ ਦੇ ਲੋਕਾਂ ਦਾ ਲੱਕ ਤੋੜਤਾ। ਅੱਜ ਬੇਰੋਜ਼ਗਾਰੀ ਚਰਮ ਸੀਮਾ ਤੇ, ਪੱਚੀ ਵਰੇ ਪੰਜਾਬ ਅੱਜ ਪਿੱਛੇ ਪੈ ਗਿਆ। ਕਿਉਂ? ਕਿਉਂਕਿ ਝਾੜੂ ਦੀ ਸਰਕਾਰ ਬਣੀ ਹੈ। ਜੇ ਜੇ ਪ੍ਰਿੰਸੀਪਲ ਸਕੂਲ ਦੇ ਵਿੱਚ ਚੰਗਾ ਹੋਵੇ ਤਾਂ ਦਾਖਲੇ ਵੱਧ ਜਾਂਦੇ, ਦਾਖਲੇ ਵੱਧ ਜਾਂਦੇ, ਸਕੂਲ ਚੱਲ ਪੈਂਦਾ। ਜੇ ਡਾਕਟਰ ਡਾਕਟਰ ਹਸਪਤਾਲ 'ਚ ਚੰਗਾ ਆ ਜੇ ਤਾਂ ਉੱਥੇ ਮਰੀਜ਼ ਵੱਧ ਜਾਂਦੇ। ਜੇ ਮੁੱਖ ਮੰਤਰੀ ਚੰਗਾ ਆ ਜੇ ਤਾਂ ਪੰਜਾਬ ਤਰੱਕੀ ਕਰਦਾ ਹੈ। ਜੇ ਸਰਕਾਰ ਦੇ ਮੁੱਖ ਮੰਤਰੀ ਮਾੜੇ ਆ ਜਾਣ ਤੇ ਪੱਚੀ ਵਰੇ ਪਿੱਛੇ ਚਲੇ ਜਾਂਦਾ ਹੈ। ਜੇ ਮੈਨੇਜਰ ਮਾੜਾ ਹੋਵੇ ਤਾਂ ਉਹ ਬੈਂਕ ਫੇਲ ਹੋ ਜਾਂਦਾ ਹੈ। ਜੇ ਮੈਨੇਜਰ ਚੰਗਾ ਹੋਵੇ ਤਾਂ ਐਫਡੀਆਂ ਲੈ ਆਉਂਦਾ ਹੈ। ਸੋ ਅੱਜ ਜਿਹੜੇ ਸਰਕਾਰ ਦੇ ਮੈਨੇਜਰ ਅੱਜ ਗਰੀਬ ਰਾਸ਼ਨ ਕਾਰਡ ਵੱਲੋਂ ਤਰਸ ਰਹੇ ਹੈ। ਅੱਜ ਪੰਜ ਕਿਲੋ ਕਣਕ ਕਰ ਦਿੱਤੀ ਗਈ ਹੈ, ਅੱਜ ਪੈਨਸ਼ਨ ਨਹੀਂ ਆਉਂਦੀ ਹੈ। ਅੱਜ ਇਹ ਪੀੜਾ, ਬਿਜਲੀ ਦੇ ਬਿੱਲ, ਹੋਰ ਸਾਰੀਆਂ ਤਕਲੀਫਾਂ। ਅੱਜ ਕਚਹਿਰੀਆਂ ਦੇ ਵਿੱਚ ਅਫਸਰ ਪੈਸੇ ਲੈਂਦੇ ਹੈ। ਜੇ ਸਾਡੇ ਰਾਜ ਚ ਪੰਜ ਹਜ਼ਾਰ ਲੈਂਦੇ ਸੀ, ਹੁਣ ਪੱਚੀ ਹਜ਼ਾਰ ਰੁਪਇਆ ਲੈਂਦੇ ਹੈ। ਅੱਜ ਐਨਓਸੀ ਨਹੀਂ ਮਿਲਦੀ, ਅੱਜ ਤਹਿਸੀਲਦਾਰ ਪੈਸੇ ਤੋਂ ਬਿਨਾਂ ਗੱਲ ਨਹੀਂ ਕਰਦਾ। ਇਹ ਹਾਲਾਤ ਅੱਜ ਪੰਜਾਬ ਦੇ ਬਣ ਚੁੱਕੇ। ਇਸੇ ਕਰਕੇ ਪਰਿਵਰਤਨ ਦੀ ਲੋੜ ਹੈ। ਪਰਿਵਰਤਨ ਤੁਸੀਂ ਲੈ ਕੇ ਆਉਣਾ ਹੈ, ਤਬਦੀਲੀ ਤੁਸੀਂ ਲੈ ਕੇ ਆਉਣੀ, ਸਾਡਾ ਫਰਜ਼ ਬਣਦਾ ਹੈ। ਸ਼ਾਮ ਸੁੰਦਰ ਅਰੋੜਾ ਸਾਹਿਬ, ਮੈਂ ਚੌਥੀ ਪੰਜਵੀਂ ਵਾਰ ਚੌਥੀ ਪੰਜਵੀਂ ਵਾਰ ਅੱਜ ਇਸ ਹਾਲ ਚ ਆ ਚੁੱਕੇ ਹਾਂ। ਮੈਨੂੰ ਪਤਾ ਹੈ ਇਹ ਹਾਲ ਕਾਂਗਰਸ ਪਾਰਟੀ ਨੇ ਤੁਸੀਂ ਬਣਾਇਆ ਸੀ। ਤੁਹਾਡੇ ਕਰ ਕਮਲਾਂ ਦੇ ਨਾਲ ਸਾਨੂੰ ਵੀ ਬੜੀ ਉਦਾਸੀ ਹੋਈ ਔਰ ਤੁਹਾਡੇ ਤੇ ਗੁੱਸਾ ਵੀ ਆਇਆ ਕਿ ਯਾਰ, ਅੱਜ ਸਾਡਾ ਬੰਦਾ, ਸਾਡਾ ਜਿਹੜਾ ਸਾਥੀ ਸੀਗਾ ਮੂਹਰਲਾ, ਉਹ ਚਲਾ ਗਿਆ। ਲੇਕਿਨ ਸਾਨੂੰ ਬੜਾ ਚਾਅ ਚੜਿਆ ਜਦੋਂ ਤੁਸੀਂ ਆਪਦਾ ਫੈਸਲਾ ਵਾਪਸ ਲਿਆ, ਕਿਉਂਕਿ ਤੁਸੀਂ ਤੁਸੀਂ ਨਾ ਤਾਂ ਜਿਹੜਾ ਸਮਾਂ ਲੰਘ ਗਿਆ ਸੀ ਚਲੇ ਗਏ ਤੇ ਉਦੋਂ ਪਹਿਲਾਂ ਹੀ। ਪਰ ਅੱਜ ਮੈਨੂੰ ਖੁਸ਼ੀ ਹੈ ਕਿ ਜਿਹੜਾ ਤੁਹਾਡਾ ਪਿਆਰ ਹੈ, ਪਿਆਰ ਉਹ ਲੋਕਾਂ ਨਾਲ ਤੁਹਾਡਾ ਅੱਜ ਵੀ ਬਰਕਰਾਰ ਹੈ। ਸ਼ਾਮ ਸੁੰਦਰ ਅਰੋੜਾ ਸਾਹਿਬ, ਇਸ ਗੱਲ ਦੀ ਇਸ ਗੱਲ ਦੀ ਮੈਨੂੰ ਖੁਸ਼ੀ ਹੈ। ਔਰ ਨੀਵਿਆਂ ਰੁੱਖਾਂ ਨੂੰ ਫਲ ਲੱਗਦੇ ਹੈ। ਜਿਵੇਂ ਜਿਵੇਂ ਦਰਖਤ ਵੱਡਾ ਹੁੰਦਾ ਜਾਂਦਾ ਹੈ, ਜੇ ਉਵੇਂ ਉਵੇਂ ਉਹ ਝੁਕਦਾ ਜਾਵੇ ਤਾਂ ਉਹਦੀ ਮਹਿਮਾ ਵੱਧਦੀ ਜਾਂਦੀ ਹੈ। ਸੋ ਮੈਨੂੰ ਪੂਰਨ ਉਮੀਦ ਹੈ ਕਿ ਤੁਸੀਂ ਆਉਣ ਵਾਲੇ ਸਮੇਂ 'ਚ ਸਾਰੇ ਕਾਂਗਰਸ ਦੇ ਜਨ ਰਲ ਮਿਲ ਕੇ, ਜਿਸ ਤਰ੍ਹਾਂ ਪਹਿਲਾਂ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਗਿਆ ਸੀ ਹੁਸ਼ਿਆਰਪੁਰ ਜ਼ਿਲ੍ਹਾ, ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਸਾਰਿਆਂ ਦੇ ਨਾਲ ਮਿਲ ਜੁਲ ਕੇ ਤੁਸੀਂ ਇਸ ਜ਼ਿਲ੍ਹੇ 'ਚ ਅੱਗੇ ਸਾਰਿਆਂ ਨੇ ਲੈ ਕੇ ਜਾਣਾ। ਮੈਂ ਇਹ ਆਸ ਕਰਦਾ ਤੁਹਾਡੇ ਤੋਂ, ਔਰ ਸਾਨੂੰ ਹੁਣ ਇਸ ਗੱਲ ਦਾ ਫਖਰ ਤੇ ਮਾਣ ਹੈ ਕਿ ਹੁਣ ਅਸੀਂ ਮੁਕੰਮਲ ਤੌਰ ਤੇ ਜਿਹੜੀ ਅਸੀਂ ਆਪਣੇ ਆਪ 'ਚ ਕਮਜ਼ੋਰੀ ਸਮਝ ਰਹੇ ਸਾਂ, ਉਹ ਮੁਕੰਮਲ ਤੌਰ ਤੇ ਪੂਰੀ ਹੋ ਗਈ ਹੈ। ਸੋ ਸੋ ਆਸ ਕਰਦਾ ਹਾਂ ਕਿ ਆਉਣ ਵਾਲੇ ਸਮੇਂ 'ਚ ਹੁਸ਼ਿਆਰਪੁਰ ਦੇ ਵਿੱਚ ਕਾਂਗਰਸ ਪਾਰਟੀ ਦਾ ਜਿਹੜਾ ਝੰਡਾ ਹੈ, ਉਹ ਮੁਕੰਮਲ ਤੌਰ ਤੇ ਤੁਸੀਂ ਲੋਕ।